ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਉਪਲੀ ਪਿੰਡ ਹੈ ਜੀ ਮੇਰਾ।
ਅੱਜ ਕੀ ਵਾਕਿਆ ਹੋਇਆ ਤੁਹਾਡੇ ਪਰਿਵਾਰ ਦੇ ਨਾਲ ਤੇ ਕਿੰਨੇ ਕੁ ਵਜੇ ਨਾਲ ਵਾਕਿਆ ਹੋਇਆ?
ਇਹ ਜੀ ਮਤਲਬ ਤਕਰੀਬਨ 1 ਵਜੇ ਦਾ ਟਾਈਮ ਸੀ ਰਾਤ ਦਾ। ਉਹ ਲੇਡੀਜ਼ ਸੀ ਜਿਹੜੀ, ਉਹਨੂੰ ਰਾਤ ਨੂੰ ਉਹ ਕਹਿੰਦੀ ਮੈਨੂੰ ਅੱਚ ਵੀ ਲੱਗੀ, ਮੈਂ ਚਾਹ ਬਣਾਉਣ ਵਾਸਤੇ ਉੱਠੀ। ਜਦੋਂ ਜਦੋਂ ਉਹਨੇ ਰਸੋਈ ਖੋਲ੍ਹ ਲਈ, ਮਤਲਬ ਰਸੋਈ ਦਾ ਗੇਟ ਖੋਲ੍ਹਿਆ, ਰਸੋਈ ਦਾ ਗੇਟ ਖੋਲ੍ਹ ਕੇ ਉਹ 'ਚ, ਹਜੇ ਸਿਲੰਡਰ ਦਾ ਔਨ ਹੀ ਕਰਦੀ ਤੀ, ਉਹਦੀ ਧਮਾਕਾ ਹੋ ਗਿਆ 1 ਲੱਖ, ਪਤਾ ਨਹੀਂ ਕੀ ਹੋ ਗਿਆ। ਮਤਲਬ ਉਹ ਧਮਾਕਾ ਹੋ ਕੇ ਨਾ ਤਾਂ ਛੱਤ ਡਿੱਗੀ, ਨਾਲੇ ਉਹ ਕੰਧ ਸਾਈਡ ਤੇ ਡਿੱਗੀ।
ਤੇ ਧਮਾਕਾ ਕਿਸ ਚੀਜ਼ ਦਾ ਹੋਇਆ? ਕੋਈ ਸਿਲੰਡਰ?
ਇਹ ਕੋਈ ਸਮਝ ਨਹੀਂ ਆ ਰਹੀ ਜੀ ਕਿਸ ਕਰਕੇ ਹੋਇਆ, ਕਿਉਂ ਹੋਇਆਗਾ। ਮਤਲਬ ਉਹ ਨਾ ਤਾਂ ਰਸੋਈ ਦੀ ਕੰਧ ਪਾੜ ਕੇ, ਮਤਲਬ ਉਹ ਜਿੱਥੇ ਬਾਹਰ ਸੁੱਤੇ ਪਏ ਸੀਗੇ ਉਹਨਾਂ ਦੇ ਉੱਪਰ ਕੰਧ ਡਿੱਗੀ, ਉਹ ਰਸੋਈ ਦੇ ਵਿੱਚ ਦਾ ਲੇਡੀਜ਼ ਰਸੋਈ ਦੇ ਵਿੱਚ ਦਬ ਗਈ।
ਤੇ ਕਿਸੇ ਦੀ ਮੌਤ ਵੀ ਹੋਈ ਉਹਦੇ 'ਚ?
ਇੱਕ ਬੰਦੇ ਦੀ ਮੌਤ ਹੋ ਗਈ ਜੀ।
ਕੀ ਨਾਮ ਸੀ ਉਹਨਾਂ ਦਾ?
ਕਰਮਜੀਤ ਸਿੰਘ ਨਾਂ ਸੀਗਾ ਜੀ।
ਉਹ ਸੁੱਤੇ ਪਏ ਸੀ ਜਾਂ
ਉਹ ਸੁੱਤੇ ਪਏ ਸੀਗੇ ਜੀ।
ਕੋਈ ਆਸ-ਪਾਸ ਦੇਖਿਆ ਹੋਊਗਾ ਤੁਸੀਂ ਕਿ ਕਿਸੇ ਕੋਈ ਚੀਜ਼ ਦਾ ਧਮਾਕਾ ਕਿਸ ਚੀਜ਼ ਦਾ ਹੋਇਆ?
ਨਹੀਂ, ਕੋਈ ਚੀਜ਼ ਦਾ ਕੋਈ ਸਾਡਾ ਕੋਈ ਧਮਾਕੇ ਵਾਲੀ ਚੀਜ਼ ਕੋਈ ਨਹੀਂ ਸਾਨੂੰ ਮਿਲੀ ਹੈਗੀ ਜੀ। ਮਤਲਬ ਉਹ ਜਦੋਂ ਉਹਨਾਂ ਨੇ ਸਿਲੰਡਰ ਚਲਾਇਆ, ਮਤਲਬ ਉਹਦੀ ਇੱਕਦਮ ਧਮਾਕਾ ਹੋ ਗਿਆ। ਉਹ ਕੋਈ ਸਮਝ ਨਹੀਂ ਆ ਰਹੀ ਸਾਡੇ ਵੀ ਕੀ ਗੱਲ ਤੋਂ ਹੋਇਆ।
ਉਹਦੇ ਕੋਈ ਹੋਰ ਵੀ ਕਿਸੇ ਦੇ ਕੋਈ ਸੱਟਾਂ ਤੇ
ਹੈਗੀ ਹੈ ਜੀ, ਉਹਦੀ ਜਿਹੜੀ ਵਾਈਫ ਹੈਗੀ, ਉਹ ਉਹਨਾਂ ਦੇ ਸੱਟਾਂ ਲੱਗੀਆਂ ਨੇ ਕਾਫੀ, ਸਿਰ 'ਚ ਸੱਟ ਹੈਗੀ ਤੇ ਪੱਟ ਤੇ ਸੱਟ ਹੈਗੀ। ਉਹ ਉਹਦੇ ਉੱਤੇ ਵੀ ਪੱਥਰ ਪੁੱਥਰ ਉਹਦੇ ਵੀ ਉੱਪਰੋਂ ਆ ਕੇ ਲੱਗੇ ਨੇ, ਮਤਲਬ ਸੱਟ।
ਤੇ ਉਹਨਾਂ ਨੂੰ ਉਹ ਲੈ ਗਏ ਸੀ ਪੋਸਟਮਾਰਟਮ
ਨਹੀਂ, ਸਰਕਾਰੀ ਹਸਪਤਾਲ 'ਚ ਦਾਖਲ ਸੀਗੇ ਜੀ ਉਹ, ਇੱਥੇ ਆਪਣੇ ਇਹਦੇ 'ਚ ਦਾਖਲ ਨੇਗੇ ਸਿਵਲ ਹਸਪਤਾਲ ਸੰਗਰੂਰ, ਹਾਂਜੀ।
ਸੰਗਰੂਰ ਹਸਪਤਾਲ? ਉਹਨਾਂ ਦੀ ਹਾਲਤ ਠੀਕ ਹੈ, ਖਤਰੇ ਤੋਂ ਬਾਅਦ? ਹਾਂਜੀ।
ਖਤਰੇ ਤੋਂ ਬਾਹਰ ਹੈ, ਹਾਂਜੀ, ਹਾਲਤ ਠੀਕ ਹੈ, ਖਤਰੇ ਤੋਂ ਬਾਹਰ ਹੈ। ਵੈਸੇ ਸੱਟਾਂ ਕਾਫੀ ਨੇ।
ਹੋਰ ਵੀ ਕਿਸੇ ਦੇ ਸੱਟ ਵੱਜੀਆਂ ਨੇ?
ਬੇਟਾ ਇਹਦੇ ਸੱਟਾਂ ਵੱਜੀਆਂ ਸੀ, ਬੇਟੇ ਨੂੰ ਮਤਲਬ ਅਸੀਂ ਰਾਤ ਦਵਾਈ ਦਵਾ ਕੇ ਉਹਨੂੰ ਛੁੱਟੀ ਕਰਵਾ ਲਈ ਸੀਗੀ ਹਸਪਤਾਲ ਤੋਂ। ਤੇ ਬਹੁਤ ਗਰੀਬ ਪਰਿਵਾਰ ਹੈ ਜੀ ਇਹ। ਮਤਲਬ ਇਹ ਤੇ ਪਹਿਲਾਂ ਵੀ ਬਹੁਤ ਜ਼ਿਆਦਾ ਮਤਲਬ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਈਆਂ ਨੇਗੀਆਂ। ਪਹਿਲਾਂ ਇਹਨਾਂ ਦਾ ਇੱਕ ਮਕਾਨ ਡਿੱਗ ਗਿਆ ਸੀਗਾ, ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਇਹਨੂੰ ਲੈਟਰ ਵੀ ਕੱਢਿਆ ਸੀ ਡੀਸੀ ਸਾਹਿਬ ਨੂੰ, ਪੰਚਾਇਤ ਵੱਲੋਂ ਵੀ ਕਢਵਾਇਆ ਸੀਗਾ ਵੀ ਕੋਈ ਨਾ ਕੋਈ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ, ਉਹ ਵੀ ਇਹਨੂੰ ਕੁਛ ਨਹੀਂ ਮਿਲਿਆ ਜੀ। ਇਸ ਵਾਰੀ ਪਿਛਲੇ ਇਹਨੂੰ ਕੀ ਹੋਇਆ ਨਾ, ਇਹਦੇ ਬੇਟੇ ਦਾ ਮਤਲਬ ਐਕਸੀਡੈਂਟ ਹੋ ਗਿਆ ਸੀਗਾ ਜੀ। ਉਹ ਪੈਟਰੋਲ ਪੰਪ ਤੇ ਮਜ਼ਦੂਰੀ ਕਰਦਾ ਹੈਗਾ ਤੇ ਉਹਦਾ ਵੀ 70-80 ਹਜ਼ਾਰ ਲੱਗ ਗਿਆ। ਉਸ ਤੋਂ 2 ਸਾਲ ਪਹਿਲਾਂ ਜੀ ਇਸ ਬੰਦੇ ਦੇ, ਕਰਮਜੀਤ ਸਿੰਘ ਦੇ ਬ੍ਰੇਨ ਦਾ ਆਪਰੇਸ਼ਨ ਹੋਇਆ ਜੀ, ਨਾੜੀ ਫਟ ਗਈ ਸੀਗੀ ਬ੍ਰੇਨ ਦੀ, ਤੇ ਉਦੋਂ ਵਿਚਾਰਾ ਮਸਾਂ ਇਹ ਮਰ ਕੇ ਬਚਿਆ। ਅਸੀਂ ਤਾਂ ਮਤਲਬ ਇਹ ਗੁਹਾਰ ਲਾਉਂਦੇ ਹੈਗੇ ਵੀ ਇਹਦੀ ਵੱਧ ਤੋਂ ਵੱਧ ਜਿੰਨੀ ਕੁ ਹੋ ਸਕਦੀ ਹੈ ਵੀ ਹਰੇਕ ਬੰਦਾ ਮਦਦ ਕਰੇ। ਬਾਕੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਵੀ ਜਿੰਨਾ ਕੁ ਹੋ ਸਕਦਾ ਹੈ ਇਹਦੀ ਮਤਲਬ ਮਦਦ ਕਰੇ, ਕਿਉਂਕਿ ਜਿਹੜਾ ਗਰੀਬ ਕੋਲੇ ਇਹਦੇ ਕੋਲੇ ਘਰ ਬਚਿਆ ਸੀਗਾ, ਉਹ ਹੁਣ ਆ ਬਲਾਸਟ ਦੇ ਨਾਲ ਮਤਲਬ ਡਿੱਗ ਗਿਆ ਤੇ ਹੁਣ ਇਹਦੇ ਕੋਲੇ ਕੁਝ ਵੀ ਨਹੀਂ ਰਿਹਾ ਹੈਗਾ।
ਕੀ ਨਾਮ ਹੈ ਜੀ ਆਪਣਾ?
ਜੰਗੀਰ ਸਿੰਘ, ਸਰਪੰਚ ਪਿੰਡ ਉਪਲੀ ਜੀ।
ਸਰਪੰਚ ਸਾਹਿਬ, ਕੀ ਹੋਇਆ ਜੋ ਅੱਜ ਇੱਕ ਗਰੀਬ ਪਰਿਵਾਰ ਦਾ ਘਰ ਡਿੱਗ ਗਿਆ?
ਇਹ ਮੈਨੂੰ 6 ਕੁ ਵਜੇ ਪਤਾ ਲੱਗਿਆ ਜੀ, ਰਣਜੀਤ ਸਿੰਘ ਪੰਚ ਨੇ ਫੋਨ ਕਰਿਆ ਵੀ ਐਂ ਕਰਕੇ ਕਰਮਜੀਤ ਸਿੰਘ ਦੀ ਡੈਥ ਹੋ ਗਈ। ਜਦ ਅਸੀਂ ਮੌਕਾ ਦੇਖਿਆ ਘਰੇ ਜਾ ਕੇ, ਤਾਂ ਜਿਹੜੀ ਇਹਨਾਂ ਦੀ ਰਸੋਈ ਦੀ ਕੰਧ ਸੀ ਉਹਦੇ ਉੱਪਰ ਡਿੱਗੀ ਹੋਈ ਸੀ।
ਕਿੰਨੇ ਬੰਦੇ ਫੱਟੜ ਹੋਏ?
ਉਹਦੇ ਹੈ ਜੀ।
ਕਿੰਨੇ ਬੰਦੇ ਫੱਟੜ ਹੋਏ ਤੇ ਇੱਕ ਡੈਥ?
ਕਰਮਜੀਤ ਸਿੰਘ ਦੀ ਮੌਕੇ 'ਤੇ ਮੌਤ ਹੋ ਗਈ। ਇੱਕ ਜਿਹੜੀ ਇਹਨਾਂ ਦੀ ਪਤਨੀ ਸੀ ਉਹ ਜੇਰੇ ਇਲਾਜ ਹਸਪਤਾਲ ਵਿੱਚ ਦਾਖਲ ਹੈ।
ਤੇ ਪਤਾ ਲੱਗਿਆ ਬੱਚੇ ਦੇ ਵੀ ਸੱਟਾਂ ਲੱਗੀਆਂ?
ਹਾਂ, ਬੱਚਾ ਠੀਕ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਗਰੀਬ ਪਰਿਵਾਰ ਨਾਲ ਇਸ ਤਰ੍ਹਾਂ ਦੀ ਘਟਨਾ ਹੋ ਗਈ ਹੈ?
ਇਹ ਪਰਿਵਾਰ ਬਹੁਤ ਜ਼ਿਆਦਾ ਗਰੀਬ ਸੀਗਾ ਜੀ। ਇਹ 8-7 ਹਜ਼ਾਰ ਰੁਪਏ ਨਾਲ ਗੁਜ਼ਾਰਾ ਕਰਦੇ ਸੀ, ਸਕੂਲ ਵੈਨ 'ਤੇ ਲੱਗੇ ਹੋਏ ਸੀਗੇ।
ਕੀ ਕਾਰਨ ਹੈ ਮੌਤ ਹੋਣ ਦਾ?
ਮੌਤ ਦਾ ਕਾਰਨ ਤਾਂ ਜੀ ਦੇਖੋ, ਗੈਸ ਸਿਲੰਡਰ ਹੀ ਆ ਉੱਥੇ ਮੇਨ, ਉਹੀ ਜਾਂ ਤਾਂ ਉਹਦੀ ਲੀਕੇਜ ਹੋਈ ਆ, ਹੋਰ ਤਾਂ ਉੱਥੇ ਕੋਈ ਕਾਰਨ ਹੈ ਨਹੀਂ। ਗੈਸ ਸਿਲੰਡਰ ਫਟਣ ਕਾਰਨ ਹੀ ਇਹ ਮੌਤ ਹੋਈ ਆ। ਇਹ ਬਲਾਸਟ ਹੋਇਆ ਨਾ, ਜਿਹੜੀਆਂ ਕੰਧਾਂ ਨੇ ਉਹ ਵੀ ਸੀਮੈਂਟਡ 'ਚ ਨੇ, ਗਾਰੇ 'ਚ ਨਹੀਂ ਹੈਗੀਆਂ, ਅਤੇ ਬਾਕੀ ਉਹਦੀ ਛੱਤ ਆ ਜਿਹੜੀ ਉਹ ਵੀ ਪਾੜੀ ਹੋਈ ਆ।
ਪਤਾ ਲੱਗਿਆ ਪਿੱਛੇ ਵੀ ਇਹਦੇ ਦੋ ਕਮਰੇ ਢਹਿ ਗਏ ਸੀ ਗਰੀਬ।
ਹਾਂ, ਪਿੱਛੇ 2-3 ਕੁ ਸਾਲ ਹੋ ਗਏ, ਉਦੋਂ ਵੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ। ਚਲੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਨਾ ਤਾਂ ਪ੍ਰਸ਼ਾਸਨ ਦਾ ਕੋਈ ਬੰਦਾ ਸਵੇਰ ਦਾ ਆਇਆ ਮੌਕਾ ਦੇਖਣ, ਵੀ ਗਰੀਬ ਪਰਿਵਾਰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।